ਇਹ ਵੀ ਸਾਬਤ ਹੋ ਰਿਹਾ ਜੇ ਦੋ ਪਾਰਟੀਆਂ ਦੇ ਲੋਕ ਜਿਹੜੇ ਆ ਅਹ, ਖਰਾਬ ਹੋ ਰਹੇ ਆ, ਹਲੇ ਸ਼ਹਿਰ 'ਚ ਗੰਦ ਪਿਆ ਆ, ਡੀਸੀ ਦੀ ਜ਼ਿੰਮੇਵਾਰੀ ਵੀ ਬਣਦੀ ਹੈ।
ਵੇਖੋ, ਜਿੱਥੋਂ ਤੱਕ ਡਿਪਟੀ ਕਮਿਸ਼ਨਰ ਦਾ ਸਵਾਲ ਆ, ਇਹ ਦੌੜ ਦੌੜ ਦੋਵੇਂ ਜਾਂਦੇ ਨੇ ਡਿਪਟੀ ਕਮਿਸ਼ਨਰ, ਤੇ ਆਹ ਐਮਐਲਏ ਨੇ ਇਹ ਵੀ ਕਿਹਾ ਵੀ ਡਿਪਟੀ ਕਮਿਸ਼ਨਰ ਜੀ ਮਾੜਾ ਜੀ, ਇਹ ਇੱਥੇ ਰਹਿਣਾ ਨਹੀਂ ਚਾਹੀਦਾ ਜੀ, ਇਹ ਡੀਸੀ ਦੇ ਲਾਇਕ ਨਹੀਂ। ਕਈ ਗੱਲਾਂ ਉਹਨੇ ਕੀਤੀਆਂ ਨੇ। ਇਹ ਜਿਹੜਾ ਡੀਸੀ ਆਇਆ, ਡਿਪਟੀ ਕਮਿਸ਼ਨਰ ਗੁਰਦਾਸਪੁਰ, ਇਹ ਡਾਇਰੈਕਟਰ ਲੋਕਲ ਬਾਡੀ ਰਹੇ ਨੇ ਪਹਿਲਾਂ, ਸਾਰਾ ਪੰਜਾਬ ਚਲਾਇਆ, ਤੇ ਇਹ ਕਹਿਣ ਡਿਆ ਡੀਸੀ ਨੂੰ ਅਕਲ ਹੀ ਨਹੀਂ, ਤੇ ਝੱਟ ਫਿਰ ਸਟੈਂਡ ਤੋਂ ਪਿਛਾਂਹ ਹਟ ਜਾਂਦਾ, ਤੇ ਮੁੜ ਕੇ ਕਹਿਣ ਡਿਆ ਨਹੀਂ, ਇਹ ਐਡਮਿਨਿਸਟ੍ਰੇਸ਼ਨ ਦੇ ਨਾਲ ਆ ਜੀ, ਜੋ ਇਹ ਕਹਿਣਗੇ ਅਸੀਂ ਉਹ ਕਰਾਂਗੇ। ਇੱਕ ਗੱਲ ਤੇ ਕੈਮਰੇ ਵੀ ਨਹੀਂ ਡੀਸੀ ਨੂੰ ਪਤਾ। ਵੇਖੋ, ਡੀਸੀ ਸਾਹਿਬ ਨੇ ਇਹ 'ਚ ਕੱਖ ਨਹੀਂ ਕਰਨਾ। ਜ਼ਮੀਨ ਤੇ ਅਸੀਂ ਲੱਭ ਕੇ ਦੇਣੀ ਆ। ਜਦੋਂ ਮੈਂ ਜ਼ਮੀਨ ਲੱਭੀ ਸੀ ਤੇ ਉਦੋਂ ਡੀਸੀ ਨੇ ਲੱਭੀ? ਇਹ ਤਾਂ ਐਵੇਂ ਉਹਨੂੰ ਵਿੱਚ ਐਡਮਿਨਿਸਟ੍ਰੇਸ਼ਨ ਨੂੰ ਇਨਵੋਲਵ ਕਰਕੇ ਆਪਣੇ ਕੋਲੋਂ ਜ਼ਿੰਮੇਵਾਰੀ ਲਾ ਕੇ ਤੇ ਉਹਨਾਂ ਨੂੰ ਦੇਈ ਜਾਂਦੇ ਨੇ। ਇਹ 'ਚ ਐਡਮਿਨਿਸਟ੍ਰੇਸ਼ਨ ਦਾ ਕੋਈ ਰੋਲ ਨਹੀਂ, ਐਡਮਿਨਿਸਟ੍ਰੇਸ਼ਨ ਨੇ ਕੁਝ ਨਹੀਂ ਕਰਨਾ। ਜ਼ਮੀਨ ਇਹਨਾਂ ਦੋਵਾਂ ਧਿਰਾਂ ਨੇ ਲੱਭਣੀ ਆ, ਮਹਿੰਗੀ ਲੱਭਣ, ਸਸਤੀ ਲੱਭਣ, ਆਪਣੀ ਜ਼ਮੀਨ ਦੇਣ, ਜਿੱਦਾਂ ਮਰਜ਼ੀ ਦੇਣ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ 'ਚ ਕੋਈ ਡਿਪਟੀ ਕਮਿਸ਼ਨਰ ਦਾ ਕੋਈ ਰੋਲ ਨਹੀਂਗਾ। ਉਹਨਾਂ ਨੇ ਤੇ ਸਿਰਫ ਜੇ ਕੋਈ ਮੰਗ ਪੱਤਰ ਦਿੰਦਾ ਤੇ ਉਹਨਾਂ ਇਨਕੁਆਇਰੀ ਮਾਰਕ ਕਰਨੀ ਹੈ। ਜ਼ਮੀਨ ਤੇ ਜਿਹੜੇ ਜਿਹੜੇ ਬੰਦੇ ਨੇ ਜ਼ਿੰਮੇਵਾਰ, ਜਿੱਦਾਂ ਅਸੀਂ ਲੱਭੀ ਇਹ ਲੱਭ ਕੇ ਦੇਣ।
ਬੱਬੇ ਸਾਹਿਬ, ਇੱਕ ਹੋਰ ਸਵਾਲ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਧਰਨਾ ਲਾਇਆ ਸੀ ਤੇ ਹੁਣ ਘਰਾਂ ਚੋਂ ਕੂੜਾ ਲੈਣਾ ਵੀ ਬੰਦ ਕਰਤਾ ਜਿੰਨੇ ਵੀ ਕਰਮਚਾਰੀ ਹੈਗੇ ਆ, ਕੀ ਇਦਾਂ ਕਦੇ ਇਤਿਹਾਸ 'ਚ ਜਾਂ ਸਿਆਸਤ 'ਚ ਇਦਾਂ ਹੁੰਦਾ ਕਿ ਹਾਂ ਵੀ ਜਿਹੜਾ ਪਬਲਿਕ ਦਾ ਨੁਮਾਇੰਦਾ ਹੋਏ ਉਹੀ ਉਹਨਾਂ ਨੂੰ ਕਹੇਗਾ ਹਾਂ ਵੀ ਤੁਸੀਂ ਕੂੜਾ ਨਹੀਂ ਲੈਣਾ ਤੇ ਇੱਥੇ ਹੜਤਾਲ ਤੇ ਬਹਿ ਜਾਓ?
ਵੇਖੋ, ਇਹ ਜਿਹੜੀ ਗੱਲ ਆ ਨਾ, ਇਦਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਨੇ, ਇਹ ਬੜੀ ਮਾੜੀ ਗੱਲ ਆ। ਉਹ ਪ੍ਰੈਸ਼ਰਾਈਜ਼ ਕਰਦੇ ਨੇ, ਪ੍ਰੈਸ਼ਰ ਪਾਉਂਦੇ ਨੇ ਇਹਨਾਂ ਗੱਲਾਂ ਦੇ ਨਾਲ ਵੀ ਰਮਨ ਨੂੰ ਇਹ ਗੱਲ ਲੋਕ ਜਾ ਕੇ ਕਹਿਣ ਵੀ ਤੂੰ ਜ਼ਮੀਨ ਲੈ ਦੇ, ਤੇ ਜਿਹੜਾ ਹੁਣ ਦੂਜੇ ਬੰਦੇ ਨੂੰ ਕ੍ਰੈਡਿਟ ਜਾਂਦਾ, ਰਮਨ ਤੇ ਹੁਣ ਐਵੇਂ ਡਿਆ ਕਹਿਣ, ਉਹਨੂੰ ਚਾਹੀਦਾ ਕਹਿਣਾ ਨਹੀਂ ਮੈਂ ਲੈ ਕੇ ਦਿੰਦਾ ਓਏ, ਉਹ ਕਿ ਲੈ ਕੇ ਦੇ। ਕਮੇਟੀ ਦਾ ਪ੍ਰਧਾਨ ਤੇ ਐਮਐਲਏ ਜ਼ਿੰਮੇਵਾਰ ਆ, ਉਹ ਉਹ ਲੈ ਕੇ ਦੇਣ। ਉਹ ਤਾਂ ਵੀ ਲੋਕੀ ਉਹਨੂੰ ਕਹਿਣਗੇ ਵੀ ਤੂੰ ਜ਼ਮੀਨ ਲੈ ਦੇ, ਵੀ ਆ ਸਾਡੇ ਘਰੋਂ ਕੂੜਾ ਨਹੀਂ ਜਾਣ ਡਿਆ, ਸਾਡੀ ਬੱਤੀ ਬੰਦ। ਇਹ ਇਹ ਤੇ ਮਾੜੀ ਗੱਲ ਆ ਜਿਹੜੀ ਕਰਦੇ ਨੇ। ਤੇ ਆਂਦੇ ਜੀ ਨੇ ਵੀ ਉਹ ਮੈਂ ਵੀ ਇਹ ਵੀ ਇਹ ਵੀ ਮੈਂ ਸੁਣ ਡਿਆ ਸੀ ਕਿ ਉਹ ਐਮਐਲਏ ਕਹਿਣ ਡਿਆ ਡੀਸੀ ਦੇ ਘਰ ਗਾੜੀ ਸੁੱਟਣਾ ਜੀ, ਅਸੀਂ ਸਾਲ ਭਾਵੇਂ ਧਰਨਾ ਲਾਉਣਾ ਪਏ। ਤੇ ਇਹ ਜਿਹੜੇ ਹੁਣ ਯੂਨੀਅਨ ਵਾਲੇ ਨੇ, ਜਿਹੜੇ ਇਹ ਸਫਾਈ ਵਾਲੇ ਨੇ, ਚਲੋ ਇਹ ਤੇ ਵਿਚਾਰੇ ਜਿੱਧਰ ਨੂੰ ਕਿਸੇ ਤੋਰਨਾ ਇਹਨਾਂ ਨੇ ਤੁਰ ਪੈਣਾ। ਉਹਨੂੰ ਚਾਹੀਦਾ ਦੋ ਟਰਾਲੀਆਂ ਪੜ੍ਹ ਦੇ ਘਰ ਗਾੜੀ ਲਾਉਣ ਤੇ ਦੋ ਰਮਨ ਦੇ ਗਾੜੀ ਲਾ ਲੈਣ, ਆਪੇ ਜ਼ਮੀਨ ਦਾ ਮਸਲਾ ਹੱਲ ਹੋ ਜਾਏਗਾ। ਡੀਸੀ ਦਾ ਕਸੂਰ ਹੈ ਇਹ 'ਚ?
ਤੇ ਇੱਕ ਹੋਰ ਸਵਾਲ।
ਸੋ ਇਹ।